ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਮੂਲੀਆਂ ਦੇ ਪਰੌਂਠੇ ਬਣਾਵਾਂਗੇ। ਆਪਾਂ ਮੂਲੀਆਂ ਲੈ ਲਈਆਂ ਧੋ ਕੇ, ਛਿਲਕਾ ਆਪਾਂ ਇਹਨਾਂ ਦਾ ਲਾਹ ਲਿਆ ਤੇ ਸੁਕਾ ਲਈਆਂ, ਤੇ ਆਪਾਂ ਨਾ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ ਤੇ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਕੱਦੂਕਸ। ਆਪਾਂ ਮੋਟੀ ਸਾਈਡ ਨਹੀਂ ਕਰਨਾ, ਆਪਾਂ ਕਰਾਂਗੇ ਬਰੀਕ ਸਾਈਡ, ਐ ਸਾਈਡ ਕਰਾਂਗੇ। ਜਦੋਂ ਭਰ ਕੇ ਬਣਾਈਏ ਨਾ, ਫਿਰ ਬਰੀਕ ਸਾਈਡ ਹੀ ਆਪਾਂ ਨੂੰ ਕੱਦੂਕਸ ਕਰਨਾ ਪੈਂਦਾ। ਤੇ ਇੱਕ ਤਰੀਕਾ ਮੈਂ ਤੁਹਾਨੂੰ ਹੋਰ ਵੀ ਦੱਸੂਗੀ, ਉਹ ਆਪਾਂ ਮੋਟੀ ਸਾਈਡ ਕਰਾਂਗੇ। ਇਸ ਤਰ੍ਹਾਂ ਕਰਕੇ ਹੁਣ ਆਪਾਂ ਨਾ ਸਾਰੀਆਂ ਮੂਲੀਆਂ ਕੱਦੂਕਸ ਕਰ ਲਾਂਗੇ ਤੇ ਫਿਰ ਇਹਨਾਂ ਦਾ ਪਾਣੀ ਕੱਢ ਲਾਂਗੇ। ਆਪਾਂ ਨਾ ਮੂਲੀਆਂ ਕੱਦੂਕਸ ਕਰ ਲਈਆਂ ਤੇ ਹੁਣ ਆਪਾਂ ਇਹਨੂੰ ਨਾ ਛਾਣਾਂਗੇ। ਹੁਣ ਆਪਾਂ ਇੱਕ ਡੱਬਾ ਲੈ ਲਿਆ, ਇਹਦੇ ਉੱਤੇ ਛਾਣਨੀ ਰੱਖਤੀ। ਹੁਣ ਉੱਤੇ ਰੱਖ ਦਿਆਂਗੇ ਆਪਾਂ ਇਹਦੇ ਪੋਣਾ। ਹੁਣ ਆਪਾਂ ਮੂਲੀਆਂ ਨੂੰ ਨਾ ਪੋਣੇ ਵਿੱਚ ਪਾ ਲਾਂਗੇ, ਇਹਦਾ ਪਾਣੀ ਸਾਰਾ ਕੱਢ ਲਾਂਗੇ। ਵੈਸੇ ਤਾਂ ਹੱਥਾਂ ਨਾਲ ਵੀ ਨਿਚੋੜ ਸਕਦੇ ਹਾਂ, ਕਿਉਂਕਿ ਹੱਥਾਂ ਨਾਲ ਨਿਕਲਦਾ ਨਹੀਂ ਪਾਣੀ ਪੂਰਾ, ਤੇ ਨਾਲੇ ਪਾਣੀ ਹੁੰਦਾ ਕੌੜਾ ਤੇ ਹੱਥ ਮੱਚਣ ਲੱਗ ਜਾਂਦੇ ਆ। ਤੇ ਹੁਣ ਆਪਾਂ ਨਾ ਇੱਧਰ ਪਿਆਜ਼ ਨੂੰ ਨਾ ਚੌਪਰ ਦੇ ਵਿੱਚ ਪਾ ਕੇ ਚੌਪ ਕਰਿਆ ਤੇ ਇਹ ਵੀ ਵਿੱਚੇ ਪਾ ਲਾਂਗੇ, ਇਹਦਾ ਵੀ ਪਾਣੀ ਨਿਕਲ ਜੂਗਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਨਾ ਹੁਣ ਆਪਾਂ ਸਾਰਾ ਪਾਣੀ ਕੱਢ ਲਾਂਗੇ। ਆਪਾਂ ਨਾ ਪਾਣੀ ਸਾਰਾ ਕੱਢ ਲਿਆ, ਆਹ ਦੇਖੋ ਇੰਨਾ ਪਾਣੀ ਨਿਕਲਿਆ। ਹੁਣ ਇਹਨੂੰ ਸਾਈਡ ਤੇ ਕਰ ਦਿਆਂਗੇ। ਹੁਣ ਆਪਾਂ ਵੱਡਾ ਭਾਂਡਾ ਹੋਰ ਰੱਖ ਲਾਂਗੇ, ਇਹਦੇ ਵਿੱਚ ਪਾ ਲਾਂਗੇ ਮੂਲੀਆਂ ਤੇ ਪਿਆਜ਼। ਨਾਲ ਤਾਂ ਪਿਆਜ਼ ਦਾ ਪਾਣੀ ਨਿਕਲ ਗਿਆ, ਨਾਲੇ ਮੂਲੀਆਂ ਦਾ ਨਿਕਲ ਗਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਆਪਾਂ ਛਾਣਨੀ ਦੇ ਵਿੱਚ ਛਾਣ ਕੇ ਨਾ ਹਰਾ ਧਨੀਆ ਧੋਤਾ ਸੀਗਾ, ਇਹ ਪਾ ਦਿਆਂਗੇ ਤੇ ਹਰੀਆਂ ਮਿਰਚਾਂ ਪਾ ਦਿਆਂਗੇ। ਹੁਣ ਪਾਵਾਂਗੇ ਮਸਾਲੇ। ਮਸਾਲੇ ਆਪਾਂ ਬਹੁਤ ਹੀ ਘੱਟ ਪਾਵਾਂਗੇ ਕਿਉਂਕਿ ਮੂਲੀਆਂ ਦਾ ਫਲੇਵਰ ਬਹੁਤ ਵਧੀਆ ਹੁੰਦਾ। ਨਮਕ ਪਾਵਾਂਗੇ ਅੱਧਾ ਪੌਣਾ ਚਮਚਾ, ਚੌਥਾ ਹਿੱਸਾ ਹਲਦੀ ਪਾ ਦਿਆਂਗੇ। ਮਿਰਚਾਂ ਆਪਣੀਆਂ ਕੌੜੀਆਂ ਹੈ ਨਹੀਂ ਤੇ ਆਪਾਂ ਚਮਚਾ ਸਾਰਾ ਮਿਰਚਾਂ ਦਾ ਪਾਤਾ, ਤੇ ਅੱਧਾ ਕੁ ਚਮਚਾ ਆਪਾਂ ਗਰਮ ਮਸਾਲਾ ਪਾ, ਤੇ ਹੋਰ ਆਪਾਂ ਬਾਹਲਾ ਮਸਾਲੇ ਨਹੀਂ ਪਾਉਣੇ। ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ। ਹੁਣ ਇਹਨੂੰ ਮਸਲ ਕੇ ਇੱਕ ਵਾਰੀ ਹੁਣ ਆਪਾਂ ਇਹਦੇ ਵਿੱਚ ਨਾ ਬੇਸਣ ਆਪਣਾ, ਇਹਨੂੰ ਆਪਾਂ ਡਰਾਈ ਰੋਸਟ ਕੀਤਾ ਹੋਇਆ ਹੈ ਤੇ ਵੈਸੇ ਕੱਚਾ ਵੀ ਪਾ ਸਕਦੇ ਹਾਂ। ਸਾਡੇ ਪਰਿਵਾਰ ਥੋੜ੍ਹਾ ਜਿਹਾ ਵਹਿਮੀ ਹੈ ਤੇ ਮੈਂ ਤਾਂ ਫਿਰ ਇਹਨੂੰ ਰੋਸਟ ਕਰਕੇ ਹੀ ਪਾਇਆ। ਤੇ ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਮਿਕਸ ਕਰ ਦਿਆਂਗੇ। ਤੇ ਕੱਚਾ ਵੀ ਆਪਾਂ ਬੇਸਣ ਪਾ ਸਕਦੇ ਹਾਂ, ਕਿਉਂਕਿ ਜਦੋਂ ਰੋਟੀ ਪਕਾਵਾਂਗੇ ਨਾਲ ਹੀ ਉਹ ਪੱਕ ਜੂਗਾ। ਹੁਣ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਹੁਣ ਆਪਾਂ ਨਾ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਇੱਧਰ ਆਪਾਂ ਆਟਾ ਪਹਿਲਾਂ ਤੋਂ ਹੀ ਗੁੰਨ ਕੇ ਰੱਖ ਲਿਆ ਸੀ ਤੇ ਹੁਣ ਆਪਾਂ ਇੱਧਰ ਤਵਾ ਵੀ ਰੱਖ ਲਿਆ ਤੇ ਤਵੇ ਦੇ ਉੱਤੇ ਰੱਖਤਾ ਘਿਓ ਆਪਾਂ, ਤੇ ਇਹ ਗਰਮ ਹੋ ਜਾਊਗਾ। ਤੇ ਆਪਾਂ ਆਟੇ ਤੇ ਵੀ ਘਿਓ ਲਾਤਾ, ਥੋੜ੍ਹਾ ਜਿਹਾ ਆਟਾ ਬਾਹਰ ਕੱਢਾਂਗੇ। ਤੇ ਹੁਣ ਆਪਾਂ ਜਿੱਡੇ ਜਿੱਡੇ ਪਰੌਂਠੇ ਬਣਾਉਣੇ ਆ ਨਾ, ਆਪਾਂ ਓਨਾ ਕੁ ਆਟਾ ਆਪਾਂ ਲੈ ਲਾਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਪੇੜੇ ਨੂੰ ਭੰਨ ਲਾਂਗੇ ਤੇ ਵਿਚਾਲਾ ਆਪਾਂ ਨਾ ਮੋਟਾ ਰੱਖਾਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਦੇ ਵਿੱਚ ਆ ਮਸਾਲਾ ਪਾ ਲਾਂਗੇ, ਮੂਲੀਆਂ ਪਾ ਲਾਂਗੇ। ਜਿੱਡਾ ਕੁ ਪੇੜਾ ਆਪਣਾ ਉਸ ਹਿਸਾਬ ਨਾਲ ਪਾਵਾਂਗੇ ਆਪਾਂ। ਤੇ ਹੁਣ ਇਹਨੂੰ ਕਰ ਦਿਆਂਗੇ ਆਪਾਂ ਬੰਦ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨੂੰ ਵੇਲਾਂਗੇ। ਹੁਣ ਆਪਾਂ ਨਾ ਇਸ ਤਰ੍ਹਾਂ ਕਰਕੇ ਵਿੱਚ ਮਸਾਲਾ ਮੂਲੀਆਂ ਭਰ ਕੇ ਤੇ ਇਸ ਤਰ੍ਹਾਂ ਇਹਨੂੰ ਭੰਨ ਲਾਂਗੇ। ਭੰਨ ਕੇ ਫਿਰ ਆਪਾਂ ਇਹਨੂੰ ਹੱਥ ਨਾਲ ਇਸ ਤਰ੍ਹਾਂ ਕਰਕੇ ਨਾ ਫੈਲਾ ਦਿਆਂਗੇ, ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਪੋਲੇ ਜਿਹੇ ਹੱਥਾਂ ਨਾਲ ਨਾ ਇਹਨੂੰ ਵੇਲਣੇ ਨਾਲ ਵੇਲ ਲਾਂਗੇ, ਸੁੱਕਾ ਆਟਾ ਲਾ ਲਾਂਗੇ ਇਸ ਤਰ੍ਹਾਂ ਕਰਕੇ। ਹੁਣ ਆਪਣਾ ਪਰੌਂਠਾ ਨਾ ਵੇਲਿਆ ਗਿਆ ਤੇ ਹੁਣ ਆਪਾਂ ਇੱਧਰ ਤਵੇ ਤੇ ਪਾ ਦਿਆਂਗੇ। ਤਵਾ ਆਪਣਾ ਗਰਮ ਹੈ, ਹੁਣ ਆਪਾਂ ਥੋੜ੍ਹਾ ਜਿਹਾ ਤੇਜ਼ ਕਰ ਦਿਆਂਗੇ ਤੇ ਹੁਣ ਆਪਾਂ ਦੂਸਰੇ ਦੀ ਤਿਆਰੀ ਕਰ ਲਾਂਗੇ। ਹੁਣ ਆਪਾਂ ਇਹਦੀ ਸਾਈਡ ਬਦਲ ਦਿਆਂਗੇ ਤੇ ਹੁਣ ਉੱਤੇ ਆਪਾਂ ਨਾ ਇੱਧਰ ਘਿਓ ਲਾ ਦਿਆਂਗੇ। ਜਦੋਂ ਉੱਧਰਲੀ ਸਾਈਡ ਪੱਕ ਗਈ ਤੇ ਫਿਰ ਆਪਾਂ ਇਹਦਾ ਪਲਟਾ ਫੇਰ ਖਵਾ ਦਿਆਂਗੇ। ਇਸ ਤਰ੍ਹਾਂ ਕਰਕੇ ਨਾ ਘਿਓ ਲਾ ਦਿਆਂਗੇ। ਇਹ ਪਰੌਂਠੇ ਨਾ ਘਿਓ ਨਾਲ ਹੀ ਬਣਦੇ ਬਹੁਤ ਵਧੀਆ, ਵੈਸੇ ਤਾਂ ਰਿਫਾਇੰਡ ਨਾਲ ਵੀ ਬਣ ਜਾਂਦੇ ਤੇ ਘਿਓ ਨਾਲ ਬਹੁਤ ਵਧੀਆ ਬਣਦੇ। ਹੁਣ ਇੱਧਰਲੀ ਸਾਈਡ ਵੀ ਲਾ ਦਿਆਂਗੇ।
ਹੁਣ ਆਪਾਂ ਇਹਨੂੰ ਪਕਾ ਕੇ ਤੇ ਫਿਰ ਦੂਸਰਾ ਪਾ ਦਿਆਂਗੇ। ਪਰੌਠਾ ਆਪਣਾ ਨਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਪਲੇਟ 'ਚ ਰੱਖ ਦਿਆਂਗੇ ਤੇ ਹੁਣ ਆਪਾਂ ਦੂਸਰਾ ਪਾ ਦਿੰਦੇ ਇੱਧਰ। ਉਸ ਤਰ੍ਹਾਂ ਹੀ ਆਪਾਂ ਦੂਸਰਾ ਬਣਾ ਲਿਆ ਜਿਵੇਂ ਪਹਿਲਾਂ ਬਣਾਇਆ ਸੀ, ਤੇ ਹੁਣ ਆਪਾਂ ਇਹਨੂੰ ਵੀ ਪਕਾ ਲਾਂਗੇ। ਆਪਣਾ ਇੱਧਰ ਜੀ ਪਰੌਠਾ ਬਣੀ ਜਾਂਦਾ ਤੇ ਇੱਧਰ ਆਪਾਂ ਦੂਸਰਾ ਸਟਫਿੰਗ ਭਰ ਲਾਂਗੇ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸੀ ਸੀ ਉਵੇਂ ਹੀ ਭਰਨੀ ਹੈ। ਆਪਾਂ ਪੇੜੇ ਦੇ ਹਿਸਾਬ ਨਾਲ ਭਰ ਲਓ ਇਸ ਤਰ੍ਹਾਂ ਕਰਕੇ। ਬਸ ਇਹਨੂੰ ਇਸ ਤਰ੍ਹਾਂ ਕਰਕੇ ਨੱਪ ਕੇ ਤੇ ਫਿਰ ਸੁੱਕਾ ਆਟਾ ਲਾ ਕੇ ਤੇ ਇਹਨੂੰ ਹੱਥ ਨਾਲ ਹੀ ਫੈਲਾ ਲਓ ਕੇ ਨਾ, ਤੇ ਫਿਰ ਆਪਾਂ ਇਹਨੂੰ ਵੇਲਣੇ ਨਾਲ ਵੇਲ ਸਕਦੇ ਹਾਂ ਇਸ ਤਰ੍ਹਾਂ ਕਰਕੇ। ਆਪਣਾ ਪਰੌਠਾ ਵੇਲਿਆ ਗਿਆ ਤੇ ਇੱਧਰ ਆਪਣਾ ਪਰੌਠਾ ਤਿਆਰ ਹੋ ਗਿਆ। ਤੇ ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੇ ਬਣਾ ਕੇ ਤੇ ਹੁਣ ਆਪਾਂ ਕਰਾਂਗੇ ਸਰਵ। ਇੱਧਰ ਆਪਾਂ ਥਾਲੀ ਦੇ ਵਿੱਚ ਦਹੀਂ ਰੱਖ ਲਿਆ। ਦਹੀਂ ਨਾਲ ਖਾਣਾ ਦਹੀਂ ਨਾਲ ਖਾਓ, ਜੇ ਆਪਣਾ ਮੱਖਣੀ ਨਾਲ ਖਾਣਾ ਮੱਖਣੀ ਨਾਲ ਖਾ ਲਓ। ਆਪਾਂ ਪਰੌਂਠੇ ਬਣਾ ਕੇ ਤਿਆਰ ਕਰ ਲਏ। ਹੁਣ ਉੱਤੇ ਰੱਖਾਂਗੇ ਆਪਾਂ ਘਿਓ, ਤੇ ਆਪਾਂ ਘਿਓ ਨਾਲ ਵੀ ਖਾ ਸਕਦੇ ਹਾਂ ਤੇ ਦਹੀਂ ਨਾਲ ਵੀ ਖਾ ਸਕਦੇ ਹਾਂ। ਬਹੁਤ ਹੀ ਟੇਸਟੀ ਲੱਗਦੇ ਆ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਮੂਲੀ ਦੇ ਪਰੌਂਠਿਆਂ ਦੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ। ਉਤਰਿਆਂ ਨੇ ਕੁਛ ਘਰੇ।